ਸਤਿ ਸ਼੍ਰੀ ਅਕਾਲ ਜੀ, ਮੌਜੂਦ ਹਾਂ Ludhiana ਮਲੇਰਕੋਟਲਾ ਰੋਡ ਦੇ ਉੱਤੇ। ਦੇਰ ਰਾਤ ਇੱਕ ਅਣਸੁਖਾਵੀਂ ਘਟਨਾ ਵਾਪਰੀ ਹੈ। ਇੱਕ ਮਹਿੰਦਰਾ ਪਿਕਅਪ ਗੱਡੀ ਜਿਸ ਦੇ ਵਿੱਚ ਸਵਾਰ ਛੱਬੀ ਤੋਂ ਵੱਧ ਲੋਕ ਨੈਣਾ ਦੇਵੀ ਤੋਂ ਮੱਥਾ ਟੇਕ ਕੇ ਆ ਰਹੇ ਸੀਗੇ, ਪਰ ਕਹਿੰਦੇ ਨੇ ਓਵਰਲੋਡ ਜ਼ਿਆਦਾ ਸੀ, ਜਿਸ ਕਰਕੇ ਬੇਕਾਬੂ ਹੋ ਜਾਂਦੀ ਹੈ ਮਹਿੰਦਰਾ ਪਿਕਅਪ, ਉਸ ਤੋਂ ਬਾਅਦ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਤਸਵੀਰਾਂ ਸਾਨਾਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ, ਉਹ ਨਹਿਰ ਦੀਆਂ ਤਸਵੀਰਾਂ ਜਿਸ ਦੇ ਵਿੱਚ ਕਹਿੰਦੇ ਨੇ ਅੱਜ ਅ, ਦੇਰ ਰਾਤ ਮਹਿੰਦਰਾ ਪਿਕਅਪ ਗੱਡੀ ਹੈ ਜਿਹੜੀ ਅਸੰਤੁਲਿਤ ਹੋਣ ਦੇ ਕਰਕੇ ਵਿੱਚ ਗਿਰ ਜਾਂਦੀ ਹੈ, ਜਿਸ ਦੇ ਵਿੱਚ ਛੱਬੀ ਤੋਂ ਵੱਧ ਸਵਾਰ ਲੋਕ ਇਸ ਦੇ ਵਿੱਚ ਗਿਰ ਜਾਂਦੇ ਨੇ। ਕਿਹਾ ਇਹ ਵੀ ਜਾ ਰਿਹਾ, ਪ੍ਰਸ਼ਾਸਨ ਪੱਖੋਂ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਛੇ ਤੋਂ ਵੱਧ ਲੋਕ ਨੇ ਜਿਹੜੇ ਅ, ਮਰ ਗਏ ਨੇ, ਜਿਨ੍ਹਾਂ ਨੇ ਦਮ ਤੋੜ ਦਿੱਤਾ ਨਾ, ਤੇ ਉਸ ਤੋਂ ਬਾਅਦ ਅ, ਪੰਦਰਾਂ ਦੇ ਕਰੀਬ ਲੋਕ ਆ ਜੋ ਪ੍ਰਸ਼ਾਸਨ ਦਾ ਕਹਿਣਾ ਪੰਦਰਾਂ ਤੋਂ ਵੱਧ ਜਿਹੜੇ ਲੋਕ ਨੇ ਅ, ਉਹਨਾਂ ਨੂੰ ਅ, ਫ- ਕੁਝ ਨੂੰ ਫਸਟ ਏਡ ਦੇ ਕੇ ਘਰ ਭੇਜ ਦਿੱਤਾ ਗਿਆ ਹੈ, ਪਰ ਕੁਝ ਦੀ ਹਾਲਤ ਸੀਰੀਅਸ ਹੈ, ਉਹਨਾਂ ਨੂੰ ਨੇੜਲੇ ਜਿਹੜੇ ਹਸਪਤਾਲ ਹੈ ਉਹਨਾਂ 'ਚ ਰੈਫਰ ਕਰ ਦਿੱਤਾ ਗਿਆ ਹੈ। ਸੋ ਇਸ ਪੁਲ ਦੇ ਉੱਤੇ ਜਿਹੜਾ ਹੈਗਾ ਅ, ਲੋਕ ਇਕੱਠੇ ਹੋਏ ਨੇ, ਨੇੜਲੇ ਪਿੰਡਾਂ ਦੇ ਗੋਤਾਖੋਰ ਆਏ ਹੋਏ ਨੇ। ਪ੍ਰਸ਼ਾਸਨ ਪੱਖੋਂ ਅ, ਰਾਹਤ ਬਚਾਅ ਕਾਰਜ ਜਿਹੜੇ ਚੱਲਦੇ ਪਏ ਆ, ਪਰ ਪ੍ਰਸ਼ਾਸਨ ਦਾ ਇਹ ਕਹਿਣਾ, ਜਿੰਨੀ ਕੁ ਪ੍ਰਸ਼ਾਸਨ ਕੋਲ ਜਾਣਕਾਰੀ ਹੈ, ਅ, ਅ, ਦੋ ਤੋਂ ਵੱਧ ਲੋਕ ਨੇ ਜਿਹੜੇ ਹਜੇ ਲਾਪਤਾ ਨੇ। ਪਰ ਜੇ ਅਸੀਂ ਉਹਨਾਂ ਰਿਸ਼ਤੇਦਾਰਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਇੱਕ ਸਾਫ਼ ਤੌਰ ਤੇ ਕਹਿਣਾ ਬੱਤੀ ਦੇ ਕਰੀਬ ਲੋਕ ਸੀ ਜਿਹੜੇ ਉਸ ਦੇ ਵਿੱਚ ਸਵਾਰ ਸੀ, ਅ, ਹਜੇ ਕਈ ਲੋਕ ਅਜਿਹੇ ਨੇ ਜਿਹੜੇ ਲਾਪਤਾ ਨੇ। ਉਹ ਲੋਕ ਜਿਹੜੇ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਹੈ ਤੁਹਾਡਾ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਹਮ ਲੋਕਲ ਨਿਵਾਸੀ ਹਾਂ ਜੀ।
ਅੱਛਾ ਭਾਜੀ, ਇਹ ਕੀ ਹੋਇਆ, ਕੀ ਹਾਦਸਾ ਕੀ ਹੋਇਆ?
ਹਾਦਸਾ ਨੈਣਾ ਦੇਵੀ ਤੋਂ ਟੈਂਪੂ ਆ ਰਿਹਾ ਸੀਗਾ ਜੀ ਮਾਤਾ ਦੇ ਦਰਸ਼ਨਾਂ ਲਈ, ਦਰਸ਼ਨ ਮੱਥਾ ਟੇਕ ਕੇ ਆ ਗਏ ਸੀਗੇ। ਉਰੇ ਆ ਕੇ ਕੁਝ ਕੀ ਅਣਹੋਣੀ ਹੋਈ ਆ।
ਜੀ, ਕਿੰਨੇ ਕੁ ਲੋਕ ਸਵਾਰ ਸੀ ਉਸ ਗੱਡੀ ਦੇ ਵਿੱਚ?
ਜਗੇੜੇ ਦੇ ਪੁਲ ਦੇ ਪਰਲੇ।
ਵੀਹ ਪੱਚੀ ਦੇ ਵੀਹ ਪੱਚੀ ਦੇ ਕਰੀਬ ਸੀਗੇ ਜੀ।
ਤੇ ਕਿੰਨੇ ਕੁ ਦੀ ਮਤਲਬ ਡੈਥ ਜਿਹੜੀ ਹੈ ਹੋ ਚੁੱਕੀ ਹੈ?
ਅਜੇ ਦੇਖ ਰਹੇ ਆ, ਅਜੇ ਲੱਭ ਰਹੇ ਨੇ ਜੀ ਕੀ ਕੁਝ ਹੋ ਰਿਹਾ ਵਾ। ਬਾਕੀ ਪ੍ਰਸ਼ਾਸਨ ਸਾਰਾ ਮੌਜੂਦ ਆ ਉਰੇ।
ਤੁਹਾਡੀ ਗੱਲ ਕਰੀਏ, ਤੁਹਾਡੀ ਅੱਖਾਂ ਸਾਹਮਣੇ ਕਿੰਨੇ ਕੁ ਲੋਕ ਆ ਜਿਹੜੇ ਨਿਕਲੇ ਨੇ ਬਾਹਰ?
ਨਹੀਂ, ਸਾਡੇ ਅੱਖਾਂ ਦੇ ਸਾਹਮਣੇ ਨਹੀਂ ਹੈਗਾ ਜੀ, ਸਾਨੂੰ ਤਾਂ ਮੈਸੇਜ ਆਇਆ ਸੀਗਾ ਤਾਂ ਅਸੀਂ ਉਰੇ ਪਹੁੰਚੇ ਆ ਵੀ ਦੇਖਦੇ ਜਿੰਨਾ ਵੀ ਸਾਡੇ ਜੋ ਵੀ ਮਦਦ ਹੋ ਸਕਦੀ ਆ ਵੀ ਕਰਾਂਗੇ।
ਬਿਲਕੁਲ ਜੀ, ਹਾਂ।
एक लेडीज़ की, एक बच्चे की मिली है।
आपके सामने निकली है?
मेरे सामने।
एक, एक लेडीज की,
एक जनरेटर जो है ना मेरा ही चल रहा है।
जी।
तो अभी लोग एक दो घंटे से ढूंढ रहे थे, तो मतलब एक लेडीज़ मिली है।
कितने बजे हादसा हुआ था?
ये लमसम वही ग्यारह साढ़े ग्यारह के बाद हम लोग को फ़ोन आया कि जल्दी से लेके आओ, गाड़ी पलट गई और जनरेटर लेकर आ जाओ।
ਠੀਕ ਹੈ।
हमें एक डेढ़ घंटे से।
ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀਗਾ ਅ, ਕਿ ਅ, ਦੇਰ ਰਾਤ ਇਹ ਹਾਦਸਾ ਹੁੰਦਾ ਹੈ, ਹਾਦਸੇ ਤੋਂ ਬਾਅਦ ਅ, ਪ੍ਰਸ਼ਾਸਨ ਹਰਕਤ 'ਚ ਆਉਂਦਾ ਹੈ, ਬਚਾਅ ਕਾਰਜ ਜਾਰੀ ਹੈ, ਕੁਝ ਲੋਕ ਹਜੇ ਲਾਪਤਾ ਨੇ। ਸੋ ਦੇਖਣਾ ਹੋਵੇਗਾ ਕਿੰਨੇ ਕੁ ਜਲਦੀ ਜਿਹੜਾ ਪ੍ਰਸ਼ਾਸਨ ਹੈ ਪੂਰੀ ਗਿਣਤੀ ਜਿਹੜੀ ਪੂਰੀ ਕਰ ਪਾਉਂਦਾ, ਲੋਕ ਲੱਭਦੇ ਨੇ। ਸੋ ਅ, ਲੋਕ ਇੱਥੇ ਇੱਕ ਤਰੀਕੇ ਨਾਲ ਦੁਆਵਾਂ ਵੀ ਮੰਗ ਰਹੇ ਨੇ ਕਿ ਜਿਹੜੇ ਵੀ ਨੇੜਲੇ ਪਿੰਡਾਂ ਦੇ ਲੋਕ ਸੀ ਜਿਹੜੇ ਮੱਥਾ ਟੇਕ ਕੇ ਵਾਪਸ ਆ ਰਹੇ ਸੀਗੇ, ਪੂਰੇ ਦੇ ਪੂਰੇ ਲੋਕ ਜਿਹੜੀ ਹੈ ਗਿਣਤੀ ਉਹਨਾਂ ਦੀ ਪੂਰੀ ਹੋ ਸਕੇ। ਹਜੇ ਅ, ਲੋਕ ਲੱਗੇ ਹੋਏ ਨੇ, ਚਿੰਤਾ ਲੱਗੀ ਹੋਈ ਆ, ਰੋ ਵੀ ਰਹੇ ਨੇ ਅ, ਕਿਉਂਕਿ ਸੱਟਾਂ ਵੀ ਕਈਆਂ ਦੇ ਲੱਗੀਆਂ ਵਾ। ਸੋ ਦੇਖਣਾ ਹੋਵੇ ਕਿੰਨੀ ਜਲਦੀ ਇਹ ਕਾਰਜ ਜਿਹੜਾ ਪੂਰਾ ਹੁੰਦਾ ਵਾ। Ludhiana ਤੋਂ Ludhiana Live ਦੇ ਲਈ ਅਮਿਤ ਥਾਪਰ ਦੀ ਰਿਪੋਰਟ।
ਇਹ ਸਭ ਅਹ, ਕੀ ਵਾਕਿਆ ਹੋਇਆ, ਕਿੱਦਾਂ ਹੋਇਆ, ਔਰ ਕੀ ਪਤਾ ਲੱਗਿਆ ਤੁਹਾਨੂੰ?
ਦੇਖੋ,
ਨੈਣਾ ਦੇਵੀ ਦੇ ਦਰਸ਼ਨ ਕਰਕੇ ਸੰਗਤ ਆ ਰਹੀ ਸੀਗੀ ਔਰ ਜਿੱਦਾਂ ਹੁਣ ਦੱਸਿਆ ਉਹਨਾਂ ਨੇ, ਵਾਪਸੀ ਤੇ ਰਾੜਾ ਸਾਹਿਬ ਗੁਰੂ ਘਰ ਦੇ ਵਿੱਚ ਉਹਨਾਂ ਨੇ ਸਾਰਿਆਂ ਨੇ, ਪਰਿਵਾਰ ਨੇ ਲੰਗਰ ਛਕਿਆ। ਲੰਗਰ ਛਕਣ ਤੋਂ ਬਾਅਦ ਉੱਥੋਂ ਜਦੋਂ ਚੱਲੇ ਨੇ ਤੇ ਜਿਸ ਹਿਸਾਬ ਨਾਲ ਗਿਰੇ ਨੇ ਤੇ ਗੱਡੀ, ਇਹਦਾ ਮਤਲਬ ਕਿਸੇ ਨੂੰ ਓਵਰਟੇਕ ਕਰਨ ਲੱਗੇ ਹੋਣੇ ਆ, ਕਿਉਂਕਿ ਆਪਣੀ ਸਾਈਡ ਨਹੀਂ ਸੀ। ਓਵਰਟੇਕ ਕਰਦੇ ਕਰਦੇ ਗੱਡੀ ਦਾ ਸੰਤੁਲਨ ਵਿਗੜ ਗਿਆ ਤੇ ਸਿੱਧੀ ਨਹਿਰ 'ਚ ਗਿਰ ਗਈ। ਬਹੁਤ ਦੁਖਦਾਈ ਘਟਨਾ ਹੋਈ ਹੈ ਤੇ ਪੂਰੇ ਪ੍ਰਸ਼ਾਸਨ ਨੇ ਤੁਰੰਤ ਹਰਕਤ ਦੇ ਵਿੱਚ ਆ ਕੇ, ਸਾਡੇ ਡੀ ਸੀ ਸਾਹਿਬ ਤੁਰੰਤ ਪਹੁੰਚ ਗਏ, ਐਸ ਐਸ ਪੀ ਸਾਹਿਬ ਪਹੁੰਚ ਗਏ, ਤੁਰੰਤ ਡੀ ਐਸ ਪੀ ਸਾਹਿਬ ਪਹੁੰਚ ਗਏ, ਐਸ ਡੀ ਐਮ ਸਾਹਿਬ ਪਹੁੰਚ ਗਏ। ਸਮੁੱਚਾ ਪ੍ਰਸ਼ਾਸਨ ਤੁਰੰਤ ਉਸ ਕੰਮ ਦੇ ਵਿੱਚ, ਬਚਾਅ ਕਾਰਜਾਂ ਦੇ ਵਿੱਚ ਲੱਗਿਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਸੀ ਲੋਕ ਬਚਾ ਲਏ ਗਏ ਤੇ ਤਕਰੀਬਨ ਜਿਹੜਾ ਬਚਾਅ ਕਾਰਜ ਆ ਉਹ ਸਮਾਪਤ ਆ। ਇੱਕ ਦੋ ਬੰਦਿਆਂ ਦੀ ਸ਼ਾਇਦ ਹਜੇ ਹੈਗੀ ਆ, ਕਿਉਂਕਿ ਹਜੇ ਸਾਡੇ ਕੋਲ ਕਿਸੇ ਕੋਲ ਕਲੀਅਰ ਗਿਣਤੀ ਨਹੀਂ ਹੈ ਵੀ ਕਿੰਨੇ ਉਸ ਟੈਂਪੂ ਦੇ ਵਿੱਚ ਸੀ ਜਾਂ ਕਿੰਨੇ ਸੀਗੇ। ਉਹਦਾ ਅਸੀਂ ਸਾਰਾ ਕੁਝ ਪਤਾ ਕਰ ਰਹੇ ਹਾਂ ਤੇ
ਕੋਈ ਕੈਜੁਅਲਟੀ ਵੀ ਹੋਈ ਹੈ? ਕਿੰਨੇ ਕਿੰਨੇ ਦੀ ਡੈਥ ਹੋਈ ਹੈ?
ਹਜੇ ਜਿਹੜੀ ਕੈਜੁਅਲਟੀ ਹੈ ਉਹ ਕਲੀਅਰ ਨਹੀਂ ਹੈ ਤੇ ਜਿਹੜੀ ਸਾਡੇ ਕੋਲ ਗਿਣਤੀ ਆਈ ਹੈ ਉਹ ਹਜੇ ਚਾਰ ਜਣਿਆਂ ਦੀ ਆਈ ਹੈ। ਬਾਕੀ ਹਜੇ ਚੈੱਕ ਕਰ ਰਹੇ ਹਾਂ, ਕਿਉਂਕਿ ਹਜੇ ਪੂਰੀਆਂ ਮੈਨੂੰ ਲੱਗਦਾ ਵੀ ਹਜੇ ਸਰਚ ਵੀ ਚੱਲ ਰਿਹਾ ਵਾ, ਕਿਉਂਕਿ ਪਰਿਵਾਰ ਦੇ ਕਲੀਅਰ ਨਹੀਂ ਹੈ। ਕੋਈ ਚੌਵੀ ਕਹਿੰਦਾ, ਕੋਈ ਪੱਚੀ ਕਹਿੰਦਾ। ਪਰਿਵਾਰ ਦੇ ਬੰਦੇ ਵੀ ਕਲੀਅਰ ਨਹੀਂ ਦੱਸ ਪਾ ਰਹੇ ਵੀ ਕਿੰਨੇ ਬੰਦੇ ਸੀਗੇ, ਕਿਉਂਕਿ ਕਾਫੀ ਬੱਚੇ ਬਚਾ ਵੀ ਲਏ ਨੇ ਤੇ ਤੇਰਾਂ ਬੰਦੇ ਤਾਂ ਇੱਥੇ ਹੀ ਜਿਹੜੇ ਹੈਗੇ ਆ, ਜਿਹੜੇ ਆਏ ਸੀਗੇ, ਤਕਰੀਬਨ ਉਹਨਾਂ ਦੀ ਹਾਲਤ ਠੀਕ ਹੈ। ਤੇ
ਇਸ ਚੀਜ਼ ਦੀ ਇਨਫੋਰਮੇਸ਼ਨ ਮੁੱਖ ਮੰਤਰੀ ਸਾਹਿਬ ਨੂੰ ਦੇ ਦਿੱਤੀ ਗਈ?
ਬਿਲਕੁਲ ਉਹਨਾਂ ਨੂੰ ਦਿੱਤੀ ਹੈ, ਤਾਂ ਹੀ ਉਹਨਾਂ ਨੇ ਸਾਰੇ ਪ੍ਰਸ਼ਾਸਨ ਨੂੰ ਹਰਕਤ 'ਚ ਲਿਆਂਦਾ, ਤਾਂ ਹੀ ਅਸੀਂ ਚੱਲ ਕੇ ਉੱਥੇ ਪਹੁੰਚੇ ਹਾਂ, ਮੌਕੇ 'ਤੇ ਪਹੁੰਚੇ।
ਮੁਆਵਜ਼ਾ ਦਿੱਤਾ ਜਾਊਗਾ?
ਉਹ ਸਰ ਹੁਣ ਤਾਂ ਸਭ ਤੋਂ ਪਹਿਲਾਂ ਤਾਂ ਸਾਡੀ ਜਿਹੜੀ ਫਸਟ ਪ੍ਰੈਫਰੈਂਸ ਹੈ ਉਹ ਜ਼ਿੰਦਗੀਆਂ ਬਚਾਉਣ ਦੇ ਉੱਤੇ ਆ। ਜ਼ਿੰਦਗੀ ਦੇ ਉੱਪਰ ਕੋਈ ਮੁਆਵਜ਼ਾ ਨਹੀਂ ਹੈ। ਸਭ ਤੋਂ ਪਹਿਲਾਂ ਜ਼ਿੰਦਗੀ ਬਚਾਉਣ 'ਤੇ ਆ, ਬਚਾਉਣ 'ਤੇ ਅਸੀਂ ਲੱਗੇ ਹਾਂ। ਜ਼ਰੂਰ ਅਸੀਂ ਜੋ ਵੀ ਹੋਊਗਾ ਬੈਸਟ ਪੋਸੀਬਲ ਉਹ ਕਰਾਂਗੇ।
ਸਰ, ਲਗਭਗ ਦੱਸਿਆ ਜਾ ਰਿਹਾ ਜਿਵੇਂ ਕਿ ਪਰਿਵਾਰ ਦੇ ਨਾਲ ਗੱਲਬਾਤ ਹੋਈ, ਉਹ ਕਹਿ ਰਹੇ ਨੇ ਤੀਹ ਤੋਂ ਬੱਤੀ ਜਣੇ ਜਿਹੜੇ ਕਿ ਗੱਡੀ ਦੇ ਵਿੱਚ ਸੀਗੇ।
ਨਹੀਂ, ਤੀਹ ਤੋਂ ਬੱਤੀ ਨਹੀਂ ਸੀਗੇ। ਪਰਿਵਾਰ ਨਾਲ ਮੇਰੀ ਹੁਣ ਵੀ ਗੱਲ ਹੋਈ ਹੈ, ਕੋਈ ਚੌਵੀ ਕਹਿੰਦਾ, ਕੋਈ ਪੱਚੀ ਕਹਿੰਦਾ। ਮੈਂ ਪਰਿਵਾਰ ਨਾਲ ਗੱਲ ਕਰਕੇ ਆਇਆ, ਤਿੰਨ ਚਾਰ ਜਣੇ।
ਜਿਹਦੇ ਵਿੱਚੋਂ ਤੇਰਾਂ ਜਣੇ ਰਿਕਵਰ ਹੋ ਚੁੱਕੇ ਨੇ, ਬਾਕੀ ਜਣੇ?
ਨਹੀਂ, ਤੇਰਾਂ ਜਣੇ ਰਿਕਵਰ ਇੱਥੇ ਹੋਏ ਨੇ, ਇੱਕ ਲੁਧਿਆਣੇ ਭੇਜਿਆ ਗਿਆ ਵਾ, ਕੁਝ ਪੈਲ ਨੇ, ਕੁਝ ਅਹਿਮਦਗੜ੍ਹ ਨੇ, ਅਲੱਗ-ਅਲੱਗ। ਦੋ ਤਿੰਨ ਜਾਣੇ ਘਰ ਵੀ ਚਲੇ ਗਏ ਨੇ ਜਿਹੜੇ ਠੀਕ ਸੀਗੇ, ਪੰਜ ਛੇ ਜਾਣੇ ਘਰ ਵੀ ਚਲੇ ਗਏ ਨੇ, ਕਿਉਂਕਿ ਜਿਹੜੇ ਠੀਕ ਸੀਗੇ ਉਹਨਾਂ ਨੂੰ ਰੱਖਣ ਦਾ ਕੋਈ ਆਈਡੀਆ ਨਹੀਂ ਹੈ ਤੇ ਇਸ ਲਈ ਕੁਝ ਘਰ ਵੀ ਅਸੀਂ ਛੁੱਟੀ ਦੇ ਦਿੱਤੀ ਤਾਂ ਕਿ ਸਾਨੂੰ ਪਤਾ ਲੱਗੇ, ਐਗਜ਼ੈਕਟ ਫਿਗਰ ਸਾਹਮਣੇ ਆਵੇ। ਐਗਜ਼ੈਕਟ ਫਿਗਰ ਇੱਕ ਦੋ ਘੰਟੇ ਤੱਕ ਸਾਨੂੰ ਸਾਹਮਣੇ ਆ ਜਾਏਗੀ।
ਠੀਕ, ਰੈਸਕਿਊ ਆਪਰੇਸ਼ਨ ਚੱਲ ਰਿਹਾ ਵਾ?
ਬਿਲਕੁਲ, ਹਜੇ ਰੈਸਕਿਊ ਆਪਰੇਸ਼ਨ ਹਜੇ ਖਤਮ ਨਹੀਂ ਹੋਇਆ, ਚੱਲ ਰਿਹਾ ਵਾ। ਸਾਡੇ ਗੋਤਾਖੋਰ ਲੱਗੇ ਹੋਏ ਆ, ਸਾਡੇ ਡੀ ਐਸ ਪੀ ਸਾਹਿਬ ਉੱਥੇ, ਐਸ ਡੀ ਐਮ ਸਾਹਿਬ ਸਾਰੇ ਹੀ ਖੜ੍ਹੇ ਆ। ਅਸੀਂ ਵੀ ਉੱਥੋਂ ਹੀ ਆਏ ਹਾਂ। ਅਸੀਂ ਸਿਰਫ ਜ਼ਖਮੀਆਂ ਦਾ ਹਾਲ ਚਾਲ ਪੁੱਛਣ ਦੇ ਲਈ ਆਏ ਸੀ ਤੇ ਜੋ ਵੀ ਹੋਏਗਾ ਸਾਡੇ ਲੋ ਪੰਜਾਬ ਸਰਕਾਰ ਪਰਿਵਾਰਾਂ ਦੇ ਨਾਲ ਆ ਇਸ ਦੁੱਖ ਦੀ ਘੜੀ ਦੇ ਵਿੱਚ, ਔਰ ਸੀ ਐਮ ਸਾਹਿਬ ਤਾਂ ਘੰਟੇ ਘੰਟੇ ਦੇ ਵਿੱਚ ਸਾਡੇ ਤੋਂ ਇਸ ਚੀਜ਼ ਦੀ ਰਿਪੋਰਟ ਲੈਂਦੇ ਆ ਤੇ ਉਹ ਵੀ ਬੜੇ ਚਿੰਤਤ ਨੇ ਕਿ ਜਿਹੜਾ ਇਹ ਘਟਨਾ ਹੋਈ ਆ ਬਹੁਤ ਮੰਦਭਾਗੀ ਘਟਨਾ ਹੋਈ।
ਠੀਕ ਹੈ।
ਸਰਪੰਚ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੇਸਰ ਸਿੰਘ ਆ ਸਰ।
ਪਿੰਡ ਕਿਹੜਾ?
ਮਾਨਕਵਾੜੀ, ਮਾਨਕਵਾਲ।
ਅੱਛਾ, ਤੇ ਸਰਪੰਚ ਸਾਹਿਬ, ਕੀ ਹੋਇਆ ਕੀ ਹੈ?
ਇਹ ਸਰ ਨੈਣਾ ਦੇਵੀ ਕੱਲ੍ਹ ਗਏ ਸੀਗੇ, ਅੱਜ ਉੱਥੋਂ ਵਾਪਸ ਆ ਰਹੇ।
ਠੀਕ ਹੈ। ਨੈਣਾ ਦੇਵੀ ਤੋਂ ਵਾਪਸ ਆ ਰਹੇ ਸੀ?
ਵਾਪਸ ਆ ਰਹੇ ਸੀਗੇ।
ਕਿੰਨੇ ਬੰਦੇ ਸੀਗੇ?
ਛੱਬੀ।
ਛੱਬੀ ਬੰਦੇ ਟਰਾਲੇ 'ਚ ਤੇ ਅ, ਅ, ਸਾਰੇ ਪਿੰਡ ਦੇ ਸੀ ਜਾਂ ਨੇੜੇ
ਸਾਰੇ ਆਪਣੇ ਪਿੰਡ ਦੇ ਸੀ?
ਪਿੰਡ ਦੇ ਨੇ ਜੀ, ਪਿੰਡ ਦੇ, ਸਾਰੇ ਪਿੰਡ ਦੇ।
ਤੇੜੇ ਦੇ ਸੀਗੇ? ਤੇ ਕਿੰਨੇ ਕੁ ਬੰਦੇ ਮਤਲਬ ਇਹ ਐਕਸੀਡੈਂਟ ਦੇ ਵਿੱਚ ਘਾਇਲ ਹੋਏ ਨੇ ਜਾਂ ਕਿੰਨੇ ਮਰੇ ਨੇ, ਕੀ ਹਿਸਾਬ?
ਦੇਖੋ ਸਰ, ਸਾਨੂੰ ਹੁਣ ਤੱਕ ਜੋ ਫਾਰਮੇਸ਼ਨ ਮਿਲੀ ਹੈ, ਤੇਰਾਂ ਮਰੀਜ਼ ਇੱਥੇ ਪਹੁੰਚੇ, ਕੁਛ ਮੰਡੀ ਪਹੁੰਚੇ ਨੇ, ਮੰਡੀ 'ਤੇ ਅਸੀਂ ਜਾਏ ਗਏ ਨਹੀਂ ਹਲੇ, ਕੁਛ ਰਾੜਾ ਸਾਹਿਬ ਚਲੇ ਗਏ।
ਜੀ। ਠੀਕ ਹੈ।
ਉਹਦੇ ਵਿੱਚੋਂ ਡੈਥ ਸਿਕਸ ਬੰਦਿਆਂ ਦੀ ਹੋ ਚੁੱਕੀ।
ਛੇ ਬੰਦਿਆਂ ਦੀ ਡੈਥ ਹੋ ਗਈ ਹੈ। ਠੀਕ ਹੈ, ਤੇ ਇਹਨਾਂ ਚੋਂ ਇਹਨਾਂ ਚੋਂ ਬੱਚੇ ਕਿੰਨੇ ਸੀ ਜਾਂ ਲੇਡੀਜ਼?
ਕਿਉਂਕਿ ਮੰਡੀ ਦੋ ਬੱਚੇ ਨੇ ਜੀ।
ਦੋ ਬੱਚੇ ਤੇ ਜਨਾਨੀਆਂ ਕਿੰਨੀਆਂ?
ਜਨਾਨੀਆਂ ਨੇ ਜੀ ਇੱਥੇ ਇੱਕ ਹੋ ਗਈ ਅਤੇ ਇੱਕ ਮੰਡੀ ਹੋ ਗਈ।
ਅੱਛਾ, ਦੋ ਬੱਚੇ, ਦੋ ਜਨਾਨੀਆਂ ਤੇ ਦੋ ਜੈਂਟਸ।
ਇੱਕ ਜਿਹਨੇ ਇੱਥੇ ਹੋ ਜੈਂਟਸ।
ਇੱਕੋ ਪਰਿਵਾਰ ਦੇ ਹੈ ਕਿ ਅਲੱਗ-ਅਲੱਗ?
ਨਹੀਂ, ਪਰਿਵਾਰ ਅਲੱਗ ਅਲੱਗ,
ਮਤਲਬ ਛੇਆਂ ਦੇ ਪਰਿਵਾਰ ਅਲੱਗ-ਅਲੱਗ ਨੇ?
ਪਰਿਵਾਰ ਅਲੱਗ ਅਲੱਗ।
ਠੀਕ ਹੈ, ਤੇ ਹੁਣ ਕਿੰਨੇ ਕੁ ਬੰਦੇ ਮਤਲਬ ਰਹਿ ਗਏ ਲੱਭਣ ਨੂੰ ਹਜੇ?
ਦੇਖੋ ਸਰ, ਸਾਨੂੰ ਹਲੇ ਫਾਰਮੇਸ਼ਨ ਜੋ ਮਿਲੀ ਆ, ਛੇ ਸੱਤ ਬੰਦਿਆਂ ਦੀ ਮਿਲੀ ਆ, ਵੀ ਨਹੀਂ ਮਿਲੇ।
ਬਾਕੀ ਨਹੀਂ ਮਿਲੇ।
ਜਿਨ੍ਹਾਂ ਦੀ ਡੈਥ ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦੇ ਨਾਮ ਕੀ ਹੋਣੇ ਆ?
ਨਹੀਂ। ਇੱਕ ਤਾਂ ਜਰਨੈਲ ਸਿੰਘ ਜੀ।
ਜੀ।
ਦੇਖੋ ਪਿੰਡ ਦੇ ਵਿੱਚ ਤਾਂ ਅਸੀਂ ਐਵੇਂ ਆਪਾਂ ਨਾਂ ਲੈ ਲੈਂਦੇ ਬੱਚਿਆਂ ਦੇ ਨਾਮ, ਛੋਟੇ ਅੱਠ ਸਾਲ ਦੇ ਬੱਚਿਆਂ ਦਾ ਨਾਂ ਪਤਾ ਨਹੀਂ ਹਲੇ।
ਜੀ ਜੀ ਜੀ
ਅਤੇ ਇੱਕ ਸਾਡੇ ਪਿੰਡੋਂ ਮੀਤੋ ਆ ਕੁੜੀ, ਕਹਿੰਦੇ ਨੇ ਆ ਘਰੋਂ, ਇਹਦੇ ਘਰੋਂ ਜੀ, ਇਹ ਮੁੰਡੇ ਦੇ ਘਰ।
ਚਲੋ ਅ, ਸਰਪੰਚ ਸਾਹਿਬ, ਕਿੰਨੇ ਬੰਦੇ ਤੁਹਾਡੇ ਹਿਸਾਬ ਨਾਲ ਲੱਭੇ ਗਏ ਔਰ ਕਿੰਨੇ ਰਹਿੰਦੇ ਨੇ ਹਜੇ?
ਮੇਰੇ ਹਿਸਾਬ ਨਾਲ ਤਕਰੀਬਨ ਸੋਲਾਂ ਸਤਾਰਾਂ ਬੰਦੇ ਲੱਭ ਚੁੱਕੇ, ਵੀਹ ਦੇ ਕਰੀਬ ਆ ਗਏ।
ਮਤਲਬ ਛੱਬੀਆਂ ਦੇ ਵਿੱਚੋਂ ਵੀਹ ਲੱਭ ਚੁੱਕੇ ਨੇ, ਛੇ ਨਹੀਂ ਹਜੇ ਪਤਾ ਲੱਗ ਰਹੇ।
ਹਾਂ, ਛੇ ਨਹੀਂ ਪਤਾ ਲੱਗਾ ਸਾਨੂੰ ਕੋਈ ਪਤਾ। ਛੱਬੀ ਛੱਬੀ।
ਠੀਕ ਹੈ ਸਰਪੰਚ ਸਾਹਿਬ।
ਗੁਰਦੀਪ ਸਿੰਘ ਹੈ ਜੀ।
ਕਿੱਥੇ ਰਹਿਣ ਵਾਲੇ ਹੋ?
ਮਾਨਕ ਵਾਲੇ।
ਠੀਕ ਹੈ। ਕੀ ਅਹ, ਕੀ ਹੋਇਆ, ਕਿਹਦੇ ਨਾਲ ਹੋਇਆ, ਕਿੱਦਾਂ ਹੋਇਆ?
ਇਹ ਜੀ ਰਾੜਾ ਉੱਥੋਂ ਨੈਣਾ ਦੇਵੀ ਤੋਂ ਆ ਰਹੇ ਸੀ ਯਾਤਰਾ।
ਕੌਣ?
ਇਹ ਮੇਰੀ ਭਾਬੀ ਨੇ ਜੀ। ਇਹ ਕਾਫੀ ਬੱਤੀ ਜਾਣੇ ਸੀਗੇ ਸ਼ਾਇਦ।
ਕਿਹਦੇ ਚ ਗਏ ਸੀਗੇ? ਕਿੰਨੇ ਕਿਹ ਚ ਗਏ ਸੀਗੇ?
ਇਹ ਕਦੋਂ ਗਏ ਸੀ ਨੈਣਾ ਦੇਵੀ?
ਹਾਂਜੀ, ਹਾਂ, ਛੋਟਾ ਹਾਥੀ ਸੀਗਾ ਜੀ।
ਕਿਹੜੀ ਗੱਡੀ ਕਿਹੜੀ ਸੀਗੀ?
ਠੀਕ ਹੈ, ਕਦੋਂ ਗਏ ਸੀਗੇ?
ਇਹ ਪਰਸੋਂ ਗਏ ਹੋਏ ਨੇ।
ਠੀਕ ਹੈ, ਤੇ ਅੱਜ ਵਾਪਸੀ ਸੀ?
ਹਾਂਜੀ, ਅੱਜ ਵਾਪਸੀ ਸੀ।
ਠੀਕ ਹੈ, ਤੇ ਕੀ ਹੋਇਆ, ਕਿੱਥੇ ਹੋਇਆ?
ਇਹ ਰਸਤੇ 'ਚ ਝੰਮਟ ਉੱਥੇ ਲੱਗੇ ਕਾਸੇ ਸ਼ਾਇਦ, ਤਾਂ ਟੈਂਪੂ ਹੋ ਗਿਆ ਸਾਈਡ ਤੇ ਨੂੰ, ਉਹਦੇ ਕਰਕੇ ਟੈਂਪੂ ਨਹਿਰ 'ਚ ਡਿੱਗ ਪਿਆ ਜੀ।
ਕਿਹੜੀ ਡੈ- ਨਹਿਰ 'ਚ?
ਜਨ ਜਗੇੜੇ ਵਾਲੀ 'ਚ।
ਜਗੇੜਿਆਂ 'ਚ। ਤੇ ਕਿੰਨੇ ਬੰਦੇ ਅਹ, ਉਸ ਵੇਲੇ ਹੁਣ ਤੱਕ ਮਿਲ ਚੁੱਕੇ ਨੇ?
ਉਹ ਤਾਂ ਹਜੇ ਹੈਗੇ ਪੰਜ ਚਾਰ ਪੰਜ ਤਾਂ ਮਿਲ ਚੁੱਕੇ ਨੇ।
ਅੱਛਾ। ਤੇ ਕਿੰਨ ਠੀਕ ਹੈ, ਤੇ ਤੁਸੀਂ ਕਿਹਦੇ ਨਾਲ ਆਏ ਹੋ?
ਠੀਕ ਨੇ ਜਿਹੜੇ, ਬਾਕੀ ਦਾ ਪਤਾ ਨਹੀਂ ਹਲੇ ਕੁਛ, ਲੱਭ ਰਹੇ ਨੇ ਉਹਨਾਂ ਨੂੰ। ਇਹ ਮੇਰੀ ਭਾਬੀ ਨੇ ਜੀ।
ਠੀਕ ਹੈ, ਇਹ ਵੀ ਨਾਲ ਗਏ ਸੀਗੇ?
ਹਾਂਜੀ ਹਾਂਜੀ।
ਤੇ
ਇਹ ਇਕੱਲੇ ਸੀਗੇ ਕਿ ਇਹਨਾਂ ਨੂੰ
ਨਹੀਂ, ਇਹਨਾਂ ਦੇ ਘਰ ਵਾਲਾ ਵੀ ਸੀ ਤੇ ਕੁੜੀ ਵੀ ਸੀਗੀ।
ਉਹ ਮਿਲ ਗਏ?
ਤੇ ਮਿਲ ਗਈ ਕੁੜੀ?
ਉਹਨਾਂ ਕੁੜੀ ਦੀ ਡੈਥ ਹੋ ਗਈ, ਘਰ ਵਾਲਾ ਹਜੇ ਲੱਭ ਨਹੀਂ ਰਿਹਾ।
ਕਿੰਨੀ ਕੁ ਉਮਰ ਕੁੜੀ ਦੀ?
ਦੋ ਤਿੰਨ ਕੁ ਸਾਲ ਦੀ ਸੀਗੀ।
ਤਿੰਨ ਕੁ ਸਾਲ ਦੀ ਸੀ।
ਠੀਕ ਹੈ, ਤੇ ਇਹਨਾਂ ਦੇ ਹਾਲਾਤ ਕੀ ਨੇ?
ਹਾਲਾਤ ਸੀਰੀਅਸ ਹੀ ਨੇ ਜੀ, ਚੰਡੀਗੜ੍ਹ ਲੈ ਕੇ ਜਾਣਾ।
ਠੀਕ ਹੈ, ਤੇ ਬਾਕੀ ਦੇ ਪੇਸ਼ੈਂਟ ਕਿੱਥੇ ਨੇ?
ਡੇਹਲੋਂ ਹੈ ਜੀ।
ਠੀਕ ਹੈ, ਤੇ ਕਿੰਨੇ ਕੁ ਬੰਦੇ ਲੱਭ ਚੁੱਕੇ ਨੇ ਹੁਣ ਤੱਕ?
ਡੇਹਲੋਂ ਸਿਵਲ। ਲੱਭੇ ਦਾ ਜੀ ਕੋਈ ਨਹੀਂ, ਦੋ ਚਾਰ ਹੀ ਲੱਭੇ ਨੇ ਬਸ, ਵੱਧ ਨਹੀਂ ਲੱਭੇ।
ਐਕਸੀਡੈਂਟ ਕਿੱਦਾਂ ਦਾ ਪਤਾ ਲੱਗਿਆ ਜੀ?
ਉਹ ਨਹੀਂ ਪਤਾ ਜੀ, ਅਸੀਂ ਤਾਂ ਮੌਕੇ ਤੇ ਆਏ ਆ।
ਡਰਾਈਵਰ ਜੀ ਤੇ ਮੌਕੇ ਤੇ ਡਰਾਈਵਰ ਸੀਗਾ ਜਿਹੜਾ ਉੱਥੇ ਹੈ ਜੀ?
ਡਰਾਈਵਰ ਉੱਥੇ ਹੀ ਆ ਜੀ। ਹਾਂਜੀ।
ਉਹ ਡਰਿੰਕ ਵਗੈਰਾ ਤਾਂ ਨਹੀਂ ਕੀਤੀ ਸੀ?
ਪਤਾ ਨਹੀਂ ਇਹਦਾ ਜੀ ਹੁਣ ਸਾਨੂੰ।
ਇਹ ਕੀ ਨਾਮ ਹੈ ਆਪਣਾ?
ਕੁਲਵੀਰ ਸਿੰਘ ਜੀ।
ਕਿੱਥੇ ਰਹਿਣ ਵਾਲੇ ਹੋ?
ਅਸੀਂ ਮਾਨਕਵਾਲ, ਮਾਨਕਵਾਲ, ਜ਼ਿਲ੍ਹਾ ਮਲੇਰਕੋਟਲਾ।
ਹੈਂ? ਠੀਕ ਹੈ, ਕੀ ਹੋਇਆ, ਕਿਹਦੇ ਨਾਲ ਹੋਇਆ?
ਇਹ ਨੈਣਾ ਦੇਵੀ ਤੋਂ ਆਉਂਦਾ ਸੀ।
ਕੌਣ?
ਇਹ ਵੀ ਟੈਂਪੂ ਸਾਡੇ ਪਿੰਡੋਂ ਗਿਆ ਸੀ ਮੱਥਾ ਟੇਕਣ ਨੈਣਾ ਦੇਵੀ।
ਕਦ ਗਏ ਸੀਗੇ?
ਇਹ ਕੱਲ ਗਿਆ ਸੀ।
ਅੱਛਾ, ਕਿੰਨੇ ਜਾਣੇ ਗਏ ਸੀਗੇ?
ਤੇ ਇਹ ਤਕਰੀਬਨ ਕੋਈ ਪੱਚੀ ਕਹਿੰਦਾ, ਪਰ ਬੱਤੀ ਕੁ ਜਾਣੇ ਸੀ ਸ਼ਾਇਦ।
ਟੈਂਪੂ ਟਰੈਵਲ
ਇੱਕੋ ਪਿੰਡ ਦੇ ਸੀਗੇ ਸਾਰੇ ਜਣੇ?
ਇੱਕੋ ਪਿੰਡ ਦੇ ਸੀ, ਮਾਨਕਹੇੜੀ ਦੇ।
ਕਿਹੜੇ ਪਿੰਡ ਦੇ ਨੇ? ਠੀਕ ਹੈ,
ਮਾਨਗੜੀ ਕਿੱਥੇ ਪੈਂਦਾ ਇਹ?
ਹੋਇਆ ਕੀ?
ਇਹ ਕੁੱਪ ਲਵੇ, ਮਲੇਰਕੋਟਲਾ, ਜ਼ਿਲ੍ਹਾ ਮਲੇਰਕੋਟਲਾ।
ਅੱਛਾ, ਮਲੇਰਕੋਟਲੇ ਕੋਲ।
ਠੀਕ ਹੈ, ਹੋਇਆ ਕੀ ਅੱਜ?
ਤੇ ਅੱਜ ਹੋਇਆ ਕੀ ਫਿਰ?
ਹੋਇਆ ਆਹ ਹੁਣੇ ਅੱਠ ਕੁ ਵਜੇ ਡਿੱਗੀ ਨਹਿਰ 'ਚ, ਉਹ ਟੈਂਪੂ ਆਉਂਦਾ ਆਉਂਦਾ ਨਹਿਰ 'ਚ ਡਿੱਗ ਗਿਆ।
ਕਿੱਦਾਂ?
ਐ ਨਹੀਂ ਪਤਾ ਕਿੱਦਾਂ ਡਿੱਗਿਆ, ਅਸੀਂ ਤਾਂ ਮੌਕੇ ਤੇ ਹੀ, ਸਾਨੂੰ ਤਾਂ ਫੋਨ ਆਇਆ ਜੀ ਇੱਥੋਂ ਹਸਪੀਟਲ ਫੋਨ ਗਿਆ ਸੀ ਡੇਹਲੋਂ ਤੋਂ।
ਤੁਹਾਨੂੰ ਸੂਚਨਾ ਕਿੱਦਾਂ ਮਿਲੀ? ਹਸਪੀਟਲ ਤੋਂ ਫੋਨ ਗਿਆ ਸੀ?
ਹਾਂ।
ਠੀਕ ਹੈ, ਤੇ ਤੁਹਾਡੇ ਕੀ ਲੱਗਦੇ ਨੇ ਜਿਹੜੇ ਹਸਪਤਾਲ ਦਾਖਲ ਨੇ?
ਇਹ ਮੇਰੇ ਤਾਏ ਦੀ ਨੂੰਹ ਹੈ ਜੀ।
ਅੱਛਾ, ਤੇ ਕਹਿੰਦੇ ਕੋਈ ਡੈਥ ਵੀ ਹੋਈ ਹੈ?
ਹਾਂ, ਇਹਨਾਂ ਦੀ ਇੱਕ ਬੱਚੀ ਸੀ।
ਕਿੰਨ ਕਿੰਨ- ਕਿੰਨੀ ਉਮਰ ਬੱਚੇ ਦੀ?
ਬੱਚੇ ਦੀ ਹੋਈ ਹੈ? ਕਿੰਨੀ ਉਮਰ ਸੀ ਉਹਦੀ?
ਉਮਰ ਤਾਂ ਸਾਲ ਡੇਢ ਸਾਲ ਦੀ ਹੋਊ।
ਡੇਢ ਸਾਲ। ਤੇ ਅਹ, ਹੋਰ ਕੋਈ ਹਸਬੰਡ ਵੀ ਇਹਨਾਂ ਦੇ?
ਉਹ ਹਲੇ ਨਹਿਰ 'ਚ ਹੀ ਨੇ, ਪਤਾ ਨਹੀਂ ਉਹ।
ਨਹਿਰ 'ਚ।
ਹਾਂ,
ਤੇ ਸਰ, ਬੱਤੀ ਚੋਂ ਕਿੰਨੇ ਕੁ ਬੰਦੇ ਨਿਕਲੇ ਨੇ ਨਹਿਰ 'ਚ ਤੁਹਾਡੇ ਮੁਤਾਬਕ ਹੁਣ ਤੱਕ?
ਪੰਦਰਾਂ ਵੀਹ ਬੰਦੇ ਨਿਕਲੇ ਜੀ।
ਪੰਦਰਾਂ ਵੀਹਾਂ ਚੋਂ ਸਾਰੇ ਸਹੀ ਨੇ?
ਇਹ ਠੀਕ ਨੇ, ਕੁਛ ਠੀਕ ਨੇ, ਬਾਕੀ ਦੋ ਤਿੰਨ ਦੀ ਖਬਰ ਮਿਲੀ ਹੈ ਜਿਹੜੇ ਡੈਡ ਨੇ।
ਤੁਹਾਨੂੰ ਹਜੇ ਤੱਕ ਪੰਦਰਾਂ ਚੋਂ ਦੋ ਤਿੰਨ ਤਿੰਨ ਦਿਨ ਦੀ ਖਬਰ ਮਿਲ ਚੁੱਕੀ ਹੈ ਕਿ ਡੈਥ ਹੋਈ ਹੈ।
ਹਾਂ ਹਾਂ,
ਠੀਕ ਹੈ।
ਤੇ ਕੁਝ ਪਤਾ ਲੱਗ ਸਕਿਆ ਕਿ ਕਾਰਨ ਕੀ ਨਿਕਲਿਆ ਵਾ ਕਿ ਕਿੱਦਾਂ ਮੱਕੀ ਕਿੱਦਾਂ
ਐਕਸੀਡੈਂਟ ਕਿੱਦਾਂ ਹੋਇਆ?
ਕਾਰਨ ਦਾ ਹੀ ਹਲੇ ਕੋਈ ਪਤਾ ਨਹੀਂ।
ਨਹੀਂ, ਕੋਈ ਡਰਾਈਵਰ ਨੇ ਡਰਿੰਕ ਕੀਤੀ ਸੀ ਜਾਂ ਅੱਖ ਦੀ ਚੱਪਕੀ ਲੱਗੀ ਸੀ ਜਾਂ ਕੁਝ ਕੋਈ ਆ ਗਿਆ ਸੀ ਜਾਨਵਰ ਮੂਹਰੇ, ਕੋਈ ਤਾਂ ਕਾਰਨ ਨਹੀਂ?
ਨਹੀਂ ਨਹੀਂ, ਉਹ ਨਹੀਂ, ਉਹ ਨਹੀਂ ਉਹ ਨਹੀਂ ਕੁਛ ਕਹਿ ਸਕਦੇ ਜੀ, ਕੀ ਹੋਇਆ ਕੀ ਨਾ, ਉਹ ਪਤਾ ਨਹੀਂ ਲੱਗਿਆ ਜੀ।
ਅੱਛਾ, ਤੁਹਾਨੂੰ ਹਜੇ ਪਤਾ ਨਹੀਂ ਲੱਗਾ, ਤੁਸੀਂ ਆਨਨ ਫਾਨਨ ਚ ਇੱਥੇ ਲਿਆਏ।
ਹਾਂ ਹਾਂ, ਡਰਾਈਵਰ ਮਿਲ ਗਿਆ।
ਡਰਾਈਵਰ ਮਿਲ ਗਿਆ? ਡਰਾਈਵਰ ਨਾਲ ਗੱਲ ਹੋਈ?
ਨਹੀਂ, ਡਰਾਈਵਰ ਨਾਲ ਕੋਈ ਗੱਲ ਨਹੀਂ। ਸਾਨੂੰ ਤਾਂ ਡੇਹਲੋਂ ਤੋਂ ਫੋਨ ਆਇਆ ਸੀ, ਤੁਹਾਨੂੰ ਦੱਸਿਆ ਤਾਂ ਹੈਗਾ ਵੀ ਡੇਹਲੋਂ।
ਠੀਕ ਹੈ ਸਰ, ਠੀਕ ਹੈ ਜੀ।
ਗੁਰਦੀਪ ਸਿੰਘ ਹੈ ਜੀ, ਮਾਨਕ ਵਾਲੇ।
ਕਿੱਥੇ ਰਹਿਣ ਵਾਲੇ ਹੋ? ਠੀਕ ਹੈ। ਕੀ ਅਹ, ਕੀ ਹੋਇਆ, ਕਿਹਦੇ ਨਾਲ ਹੋਇਆ, ਕਿੱਦਾਂ ਹੋਇਆ?
ਇਹ ਜੀ ਰਾੜਾ ਉੱਥੋਂ ਨੈਣਾ ਦੇਵੀ ਤੋਂ ਆ ਰਹੇ ਸੀ ਯਾਤਰਾ।
ਕੌਣ?
ਇਹ ਮੇਰੀ ਭਾਬੀ ਨੇ ਜੀ।
ਕਿੰਨੇ ਬੰਦੇ
ਇਹ
ਕਿਹਦੇ ਚ ਗਏ ਸੀਗੇ?
ਸੀਗੇ?
ਕਾਫੀ ਬੱਤੀ ਜਾਣੇ ਸੀਗੇ ਸ਼ਾਇਦ।
ਕਿੰਨੇ ਕਿਹ ਚ ਗਏ ਸੀਗੇ?
ਇਹ ਕਦੋਂ ਗਏ ਸੀ ਨੈਣਾ ਦੇਵੀ?
ਹਾਂਜੀ ਹਾਂ, ਛੋਟਾ ਹਾਥੀ ਸੀਗਾ ਜੀ।
ਕਿਹੜੀ ਗੱਡੀ ਕਿਹੜੀ ਸੀਗੀ?
ਠੀਕ ਹੈ। ਕਦੋਂ ਗਏ ਸੀਗੇ?
ਇਹ ਪਰਸੋਂ ਗਏ ਹੋਏ ਨੇ।
ਠੀਕ ਹੈ। ਤੇ ਅੱਜ ਵਾਪਸੀ ਸੀ?
ਹਾਂਜੀ, ਅੱਜ ਵਾਪਸੀ ਸੀ।
ਠੀਕ ਹੈ। ਤੇ ਕੀ ਹੋਇਆ, ਕਿੱਥੇ ਹੋਇਆ?
ਇਹ ਰਸਤੇ 'ਚ ਝੰਮਟ ਉੱਥੇ ਲੱਗੇ ਕਾਸੇ ਸ਼ਾਇਦ, ਤਾਂ ਨਹੀਂ ਟੈਂਪੂ ਹੋ ਗਿਆ ਸਾਈਡ ਤੇ ਨੂੰ, ਉਹਦੇ ਕਰਕੇ ਟੈਂਪੂ ਨਹਿਰ 'ਚ ਡਿੱਗ ਪਿਆ ਜੀ।
ਕਿਹੜੀ ਡੈ- ਨਹਿਰ 'ਚ?
ਜਨ ਜਗੇੜੇ ਵਾਲੀ 'ਚ।
ਜਗੇੜਿਆਂ 'ਚ। ਤੇ ਕਿੰਨੇ ਬੰਦੇ ਅਹ, ਉਸ ਵੇਲੇ ਹੁਣ ਤੱਕ ਮਿਲ ਚੁੱਕੇ ਨੇ?
ਉਹ ਤਾਂ ਹਜੇ ਹੈਗੇ ਪੰਜ ਚਾਰ ਪੰਜ ਤਾਂ ਮਿਲ ਚੁੱਕੇ ਨੇ।
ਅੱਛਾ। ਤੇ ਕਿੰਨ ਠੀਕ ਹੈ।
ਠੀਕ ਨੇ ਜਿਹੜੇ, ਬਾਕੀ ਦਾ ਪਤਾ ਨਹੀਂ ਹਲੇ ਕੁਛ, ਲੱਭ ਰਹੇ ਨੇ ਉਹਨਾਂ ਨੂੰ।
ਤੇ ਤੁਸੀਂ ਕਿਹਦੇ ਨਾਲ ਆਏ ਹੋ?
ਇਹ ਮੇਰੀ ਭਾਬੀ ਨੇ ਜੀ।
ਠੀਕ ਹੈ। ਇਹ ਵੀ ਨਾਲ ਗਏ ਸੀਗੇ?
ਹਾਂਜੀ ਹਾਂਜੀ।
ਤੇ
ਇਹ ਇਕੱਲੇ ਸੀਗੇ ਕਿ ਇਹਨਾਂ ਨੂੰ
ਨਹੀਂ, ਇਹਨਾਂ ਦੇ ਘਰ ਵਾਲਾ ਵੀ ਸੀ ਤੇ ਕੁੜੀ ਵੀ ਸੀਗੀ।
ਉਹ ਮਿਲ ਗਏ?
ਤੇ ਮਿਲ ਗਈ ਕੁੜੀ?
ਉਹਨਾਂ ਕੁੜੀ ਦੀ ਡੈਥ ਹੋ ਗਈ, ਘਰ ਵਾਲਾ ਹਜੇ ਲੱਭ ਨਹੀਂ ਰਿਹਾ।
ਕਿੰਨੀ ਕੁ ਉਮਰ ਕੁੜੀ ਦੀ?
ਦੋ ਤਿੰਨ ਕੁ ਸਾਲ ਦੀ ਸੀਗੀ।
ਤਿੰਨ ਕੁ ਸਾਲ ਦੀ ਸੀ।
ਠੀਕ ਹੈ। ਤੇ ਇਹਨਾਂ ਦੇ ਹਾਲਾਤ ਕੀ ਨੇ?
ਹਾਲਾਤ ਸੀਰੀਅਸ ਹੀ ਨੇ ਜੀ, ਚੰਡੀਗੜ੍ਹ ਲੈ ਕੇ ਜਾਣਾ।
ਠੀਕ ਹੈ। ਤੇ ਬਾਕੀ ਦੇ ਪੇਸ਼ੈਂਟ ਕਿੱਥੇ ਨੇ?
ਡੇਹਲੋਂ ਹੈ ਜੀ।
ਠੀਕ ਹੈ। ਤੇ ਕਿੰਨੇ ਕੁ ਬੰਦੇ ਲੱਭ ਚੁੱਕੇ ਨੇ ਹੁਣ ਤੱਕ?
ਡੇਹਲੋਂ ਸਿਵਲ। ਲੱਭੇ ਦਾ ਜੀ ਕੋਈ ਨਹੀਂ, ਦੋ ਚਾਰ ਹੀ ਲੱਭੇ ਨੇ ਬਸ, ਵੱਧ ਨਹੀਂ ਲੱਭੇ।
ਐਕਸੀਡੈਂਟ ਕਿੱਦਾਂ ਦਾ ਪਤਾ ਲੱਗਿਆ ਜੀ?
ਉਹ ਨਹੀਂ ਪਤਾ ਜੀ, ਅਸੀਂ ਤਾਂ ਮੌਕੇ ਤੇ ਆਏ ਆ।
ਡਰਾਈਵਰ ਜੀ ਤੇ ਮੌਕੇ ਤੇ ਡਰਾਈਵਰ ਸੀਗਾ ਜਿਹੜਾ ਉੱਥੇ ਹੈ ਜੀ?
ਡਰਾਈਵਰ ਉੱਥੇ ਹੀ ਆ ਜੀ। ਹਾਂਜੀ।
ਉਹ ਡਰਿੰਕ ਵਗੈਰਾ ਤਾਂ ਨਹੀਂ ਕੀਤੀ ਸੀ?
ਪਤਾ ਨਹੀਂ ਇਹਦਾ ਜੀ ਹੁਣ ਸਾਨੂੰ।
Doctor Rajesh Garg, S M O Dehlon civil hospital.
Doctor ਸਾਹਿਬ, ਕਿੰਨੇ ਕੁ ਬੰਦੇ ਇੱਥੇ ਡੇਹਲੋਂ ਜੇ ਗੱਲ ਕਰੀਏ ਆਪਾਂ ਸਿਵਲ ਹਸਪੀਟਲ ਆਏ ਨੇ?
ਸਾਡੇ ਸਰ, ਸਾਡੇ ਕੋਲੇ ਟੋਟਲ ਤੇਰਾਂ ਪੇਸ਼ੈਂਟ ਆਏ ਇੱਥੇ, ਜਿਨ੍ਹਾਂ ਚੋਂ ਸੱਤ ਫੀਮੇਲ ਸੀ, ਚਾਰ ਮੇਲ ਤੇ ਦੋ ਬੱਚੇ, ਜਿਨ੍ਹਾਂ ਚੋਂ ਦੋ ਬੱਚੇ, ਇੱਕ ਮੇਲ ਤੇ ਇੱਕ ਫੀਮੇਲ ਬਰੋਟ ਡੈਡ ਹੈ।
ਜੀ।
ਬਾਕੀ ਸਾਡੇ ਕੋਲੇ ਅੱਠ ਅੰਡਰ ਆਬਜ਼ਰਵੇਸ਼ਨ, ਜਿਨ੍ਹਾਂ ਚੋਂ ਚਾਰ ਇਸ ਵੇਲੇ ਸਾਡੇ ਕੋਲੇ ਦਾਖਲ ਹੈ ਤੇ ਚਾਰ ਫਸਟ ਏਡ ਲੈ ਕੇ ਉਹ ਆਪੇ ਚਲੇ ਗਏ ਘਰ।
ਤੇ ਜਿਹੜੇ ਦਾਖਲ ਹੈ, ਉਹਨਾਂ ਦੀ ਕੰਡੀਸ਼ਨ ਕਿਸ ਤਰੀਕੇ ਦੀ ਹੈ?
ਠੀਕ ਹੈ ਜੀ, ਆਊਟ ਆਫ ਡੇਂਜਰ ਹੈ ਸਾਰੇ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ।
ਕੋਈ ਰੈਫਰ ਵੀ ਕੀਤੇ ਨੇ ਜੀ?
ਇੱਕ ਪੇਸ਼ੈਂਟ ਰੈਫਰ ਕੀਤਾ, ਉਹਨੂੰ ਵੋਮਟਿੰਗਸ ਆ ਰਹੀਆਂ ਸੀ ਬਾਰ-ਬਾਰ, ਉਹ ਸਿਵਲ ਹਸਪੀਟਲ Ludhiana ਰੈਫਰ ਕੀਤਾ।
ਟੋਟਲ ਕਿੰਨੇ ਪੇਸ਼ੈਂਟ ਤੁਹਾਡੇ ਕੋਲ ਇੱਥੇ ਪਹੁੰਚੇ ਸੀਗੇ?
ਟੋਟਲ ਤੇਰਾਂ ਸੀ ਜੀ।
ਠੀਕ ਹੈ, ਤੇ ਕਿੰਨੇ ਦੀ ਇਨਫੋਰਮੇਸ਼ਨ ਤੁਹਾਡੇ ਕੋਲ ਪਾਸ ਆਊਟ ਕੀਤੀ ਗਈ ਸੀਗੀ?
ਕਿਸ ਕਿਸ ਰਿਗਾਰਡਿੰਗ?
ਕਿੰਨੇ ਕੁ ਮਰੀਜ਼ ਆ
ਸਰ ਇਹ
ਕਿੰਨੇ ਕਿੰਨੇ ਪੇਸ਼ੈਂਟ ਦੀ ਇਨਫੋਰਮੇਸ਼ਨ ਤੁਹਾਨੂੰ ਮਿਲੀ?
ਸਰ, ਸਾਨੂੰ ਇਹ ਸੀ ਵੀ ਉਹ ਗੱਡੀ 'ਚ ਵੀਹ ਤੋਂ ਪੱਚੀ ਬੰਦੇ ਸੀ, ਪਰ ਸਾਡੇ ਕੋਲ ਇੱਥੇ ਤੇਰਾਂ ਆਏ।
ਠੀਕ ਹੈ ਸਰ, ਠੀਕ ਹੈ, ਠੀਕ ਹੈ। ਅ, ਜਿਹੜਾ ਇਨਸੀਡੈਂਟ ਹੋਇਆ ਅੱਜ, ਕਿੰਨੇ ਬੰਦੇ ਸੀਗੇ, ਕਿੰਨੇ ਦੇ ਐਕਸਪਾਇਰ ਕਰ ਗਏ ਨੇ ਤੇ ਕਿੰਨੇ ਰਹਿੰਦੇ ਨੇ ਲੱਭਣ ਨੂੰ ਇਹ?
ਇੱਕ ਤਕਰੀਬਨ ਨੌ ਚਾਲੀ ਤੇ ਨੌ ਪੈਂਤਾਲੀ ਦੇ ਤਕਰੀਬਨ ਅ, ਮੇਰੇ S H O S H O Malaud ਨੂੰ ਇੱਕ ਕੰਟਰੋਲ ਰੂਮ ਰਾਹੀਂ ਇਨਫੋਰਮੇਸ਼ਨ ਆਈ ਕਿ ਇੱਕ ਟੈਂਪੋ ਅ, ਅ, ਨਹਿਰ 'ਚ ਡਿੱਗ ਗਿਆ ਹੈਗਾ ਅਤੇ ਉਹਦੇ ਵਿੱਚ ਸਵਾਰੀਆਂ ਸੀਗੀਆਂ ਅਤੇ ਸਾਰੀ ਸਵਾਰੀਆਂ ਪਾਣੀ 'ਚ ਅੰਦਰ ਗਿਰ ਗਈਆਂ।
ਜੀ ਜੀ
ਅਤੇ ਇਮੀਡੀਏਟਲੀ ਐਸ ਐਚ ਓ ਪੰਜ ਮਿੰਟ 'ਚ ਹੀ ਪਹੁੰਚ ਗਿਆ ਸੀਗਾ ਅਤੇ ਇਨੀਸ਼ੀਅਲ ਐਸਟੀਮੇਟ 'ਚ ਪਤਾ ਲੱਗਿਆ ਕਿ ਚੌਵੀ ਪੈਸੇਂਜਰ ਸੀਗੇ ਅਤੇ ਇੱਕ ਡਰਾਈਵਰ ਸੀਗਾ ਅਤੇ ਹੁਣ ਤੱਕ ਬਾਈ ਪਾਣੀ 'ਚੋਂ ਕੱਢ ਲਏ ਹੈ ਅਤੇ ਇੱਕ ਹੋਰ ਸ਼ਾਇਦ ਲੋਕੇਟ ਹੋ ਗਿਆ ਸੀਗਾ ਅਤੇ ਹੁਣ ਜਾ ਕੇ ਪਤਾ ਲੱਗ ਜਾਏਗਾ।
ਠੀਕ ਹੈ ਜੀ।
ਅਤੇ I think ਉੱਨੀ ਅਠਾਰਾਂ ਜਾਂ ਉੱਨੀ ਦੇ ਤਕਰੀਬਨ ਠੀਕ ਠਾਕ ਨੇ ਅਤੇ ਇਲਾਜ ਵੀ ਕਰਵਾ ਰਹੇ, ਕੁਛ ਆਪਣਾ ਇਲਾਜ ਕਰਾ ਕੇ ਘਰੇ ਜਾ ਚੁੱਕੇ ਹੈ।
ਤੇ ਐਕਸਪਾਇਰ ਕਿੰਨੇ ਹੋਏ ਮੈਡਮ ਟੋਟਲ?
ਚਾਰ ਦਾ ਹੁਣ ਤੱਕ ਜੋ ਡਾਕਟਰ ਸਾਹਿਬ ਨੇ ਦੱਸਿਆ ਹੈਗਾ, ਦੋ ਬੱਚੇ, ਇੱਕ ਲੇਡੀ ਹੈ ਅਤੇ ਇੱਕ ਇੱਥੇ ਜੋ ਲੇਡੀ ਐਡਮਿਟਡ ਹੈ ਉਹਦਾ ਹਸਬੈਂਡ ਹੈਗਾ।
ਤੇ ਕਿੰਨੇ ਮਤਲਬ ਮੈਡਮ ਹਜੇ ਰੈਸਕਿਊ ਜਾਰੀ ਹੈ, ਕਿੰਨੇ ਬੰਦੇ ਲੱਭਣ ਨੂੰ ਰਹਿੰਦੇ ਨੇ?
ਦੋ ਦੋ ਜੋ ਇਨੀਸ਼ੀਅਲ ਐਸਟੀਮੇਟ ਜੋ ਹੈਗਾ, ਜੋ ਲੋਕਲਸ ਨੇ ਦੱਸਿਆ, ਜੋ ਇਵਨ ਸਵਾਰੀਆਂ ਨੇ ਦੱਸਿਆ, ਉਹਦੇ ਹਿਸਾਬ ਨਾਲ ਦੋ ਹਜੇ ਮਿਸਿੰਗ ਹੈ।
ਜੀ। ਤੇ ਮੈਡਮ ਇਹ ਮਤਲਬ ਉਹ ਇਹਨਾਂ ਨੂੰ ਲੁਧਿਆਣੇ ਸ਼ਿਫਟ ਕੀਤਾ ਗਿਆ ਜਾਂ ਫਿਰ ਸੀਰੀਅਸ ਨੇ ਬਾਹਰ ਕੀਤਾ ਗਿਆ?
ਨਹੀਂ, ਮੋਸਟਲੀ ਡੈਲੋ ਭੇਜੇ ਗਏ ਸੀਗੇ, ਨੀਅਰੈਸਟ ਸੀਗਾ।
ਜੀ
ਕੁਛ ਨੂੰ ਅਹਿਮਦਗੜ੍ਹ ਭੇਜਿਆ ਸੀਗਾ, ਕੁਛ ਖੰਨੇ ਵੀ ਪਹੁੰਚੇ ਭੇਜਿਆ।
ਤੇ ਮੈਡਮ, ਜਿਵੇਂ ਕਿ ਕਈ ਹੁਣ ਧਾਰਮਿਕ ਸਥਾਨਾਂ 'ਤੇ ਜਾਂਦੇ ਨੇ ਨਾ ਸਾਵਣ 'ਚ, ਤੇ ਓਵਰਲੋਡ ਗੱਡੀਆਂ ਲੈ ਕੇ ਜਾਂਦੇ ਨੇ ਉਹਨਾਂ
ਅਤੇ ਆਹ ਵਾਲੀ ਵੀ ਆਹੀ ਹੋਇਆ ਹੈਗਾ ਕਿ ਜੋ ਛੋਟਾ ਹਾਥੀ ਸੀਗਾ ਓਵਰਲੋਡਡ ਸੀਗਾ, ਚੌਵੀ ਪਰਸਨ ਸੀਗੇ ਅਤੇ ਉਹ ਕਿਸੇ ਕਾਰਨ ਤੋਂ, ਹੁਣ ਪਤਾ ਲੱਗੇਗਾ ਡਰਾਈਵਰ ਤੋਂ ਕਿ ਕਿਸ ਕਾਰਨ ਤੋਂ ਉਹਨੇ ਮਤਲਬ ਬਿਲਕੁਲ ਹੀ ਰੋਂਗ ਸਾਈਡ ਹੀ ਗੱਡੀ ਗਈ ਹੋਈ ਹੈ ਅਤੇ ਫਿਰ ਨਹਿਰ 'ਚ ਡਿੱਗ ਗਈ, ਉਹ ਓਵਰਲੋਡਡ ਹੋਣ ਕਰਕੇ।
ਜੀ। ਤੇ ਅ, ਰਾਹਤ ਬਚਾਅ ਕਾਰਜ ਚੱਲ ਰਹੇ ਆ?
ਹਜੇ ਚੱਲ ਰਿਹਾ ਹੈਗਾ, ਦੋ ਪਰਸਨ ਹਜੇ as per the initial estimate missing ਨੇ, ਉਹਨਾਂ ਦੀ ਭਾਲ ਹਜੇ ਚੱਲ ਰਹੀ ਹੈਗੀ, ਉੱਥੇ ਗੋਤਾਖੋਰ ਕੰਮ ਕਰ ਰਹੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਧੰਨਵਾਦ।
ਜਗ੍ਹਾ 'ਤੇ ਹੋਇਆ ਐਗਜ਼ੈਕਟ? ਇਹ ਇੱਥੇ ਜਗੇੜੀ ਪੁਲ ਹੈਗਾ, ਤੁਸੀਂ ਦੇਖਿਆ ਹੋਣਾ, ਇੱਥੇ ਲਗਭਗ ਦਸ ਇੱਕ ਕਿਲੋਮੀਟਰ ਅੱਗੇ ਜਾ ਕੇ ਉੱਥੇ ਇੱਕ ਆਟੋ ਰਿਕਸ਼ਾ, ਥੋੜ੍ਹਾ ਜਿਹਾ ਛੋਟਾ ਹਾਥੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ 'ਚ ਚੌਵੀ ਬੰਦੇ ਸਵਾਰ ਸੀਗੇ, ਲਗਭਗ ਚੌਵੀ,
ਜੀ।
ਜੀ ਸਰ।
ਜਿਹੜੀ ਕਿ ਪਤਾ ਲੱਗਿਆ। ਅਤੇ ਡਰਾਈਵਰ ਉਹ ਸੜਕ ਦੇ ਕਿਨਾਰੇ ਨਹਿਰ 'ਚ ਡਰਾਈਵ ਜਿਹੜਾ ਹੈਗਾ ਉਹ ਟੋਪਲ ਕਰ ਗਿਆ ਅਤੇ ਉਸ ਕਰਕੇ ਉਹ ਸਾਰਾ ਨਹਿਰ 'ਚ ਪਲਟ ਗਿਆ ਸੀਗਾ ਅਤੇ ਉਸ 'ਚੋਂ ਕਾਫੀ ਬੰਦੇ ਬਾਹਰ ਕੱਢ ਲਏ ਗਏ ਨੇ ਔਰ ਲਗਭਗ ਬਾਈ ਦੇ ਨੇੜੇ ਤੇੜੇ ਬੰਦੇ ਬਾਹਰ ਕੱਢ ਚੁੱਕੇ ਨੇ ਔਰ ਉਹਨਾਂ ਦਾ ਇਲਾਜ ਜਾਰੀ ਹੈ।
ਸਰ, ਡੈਥ ਕਿੰਨੇ ਅਹ, ਸ਼ਰਧਾਲੂਆਂ ਦੀ ਹੋ ਗਈ ਇਸ ਹਾਦਸੇ 'ਚ?
ਸਰ ਕਿੰਨੇ ਕੁ ਬੰਦੇ?
ਜਿਹੜੀ ਹੁਣ ਤੱਕ ਡਾਕਟਰ ਸਾਹਿਬ ਵੱਲੋਂ ਦੱਸਿਆ ਗਿਆ ਹੈ ਕਿ ਚਾਰ ਬੰਦੇ, ਜਿਹਦੇ ਵਿੱਚ ਦੋ ਬੱਚੇ ਔਰ ਦੋ ਬੜੇ, ਉਹਨਾਂ ਦੀ ਇੱਕ ਮੇਲ ਔਰ ਇੱਕ ਫੀਮੇਲ, ਉਹਨਾਂ ਦੀ ਅਨਫੋਰਚੂਨੇਟਲੀ ਡੈਥ ਜਿਹੜੀ ਹੈਗੀ ਬਰੋਡ ਡੈਡ ਹੈ, ਉਹ ਪਾਇਆ।
ਜੀ।
ਮਿਸਿੰਗ ਕਿੰਨੇ ਕੁ ਬੰਦੇ?
ਸਰ ਹਾਂ
ਮਿਸਿੰਗ ਹਜੇ ਦੋ ਦੀ ਉੱਥੇ ਸਾਨੂੰ ਹੈਗਾ ਵੀ ਦੋ ਬੰਦੇ ਹੋਰ ਉੱਥੇ ਨਹਿਰ 'ਚ ਹੈ, ਜਿਨ੍ਹਾਂ ਦੀ ਹਜੇ ਤਲਾਸ਼ ਜਾਰੀ ਹੈ।
ਸਰ, ਇਹ ਸਾਰੇ Ludhiana ਦੇ ਨੇ ਜਾਂ ਕਿੱਥੇ ਦੇ ਨੇ, ਹਾਲੇ ਤੱਕ ਕੁਛ ਪਤਾ ਚੱਲਿਆ ਹੋਵੇ?
ਇਹ ਆਲੇ ਦੁਆਲੇ ਦੇ ਪਿੰਡਾਂ ਦੇ ਹੀ ਨੇ ਜਿਹੜੇ ਉੱਥੇ ਮੱਥਾ ਟੇਕਣ ਆਏ ਸੀਗੇ।
ਇਹ ਨੈਣਾ ਦੇਵੀ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ?
ਇਹ ਨੈਣਾ ਦੇਵੀ ਜਾਂ ਉੱਥੇ ਧਾਰਮਿਕ ਸਥਾਨ ਤੋਂ ਮੱਥਾ
ਮਤਲਬ ਧਾਰਮਿਕ ਸਥਾਨ ਤੋਂ ਕਿਤੇ ਮੱਥਾ ਟੇਕ ਕੇ ਵਾਪਸ ਆ ਰਹੇ ਸੀ।
ਸਰ, ਕਿੰਨੇ ਕੁ ਵਜੇ ਹੋਇਆ ਇਹ?
ਟੇਕਣ। ਇਹ ਲਗਭਗ ਲਗਭਗ ਜਦੋਂ ਵੀ ਹੋਇਆ, ਅਸੀਂ ਨਾਲ ਦੀ ਨਾਲ ਹੀ ਮੌਕੇ 'ਤੇ ਪਹੁੰਚ ਗਏ ਸੀਗੇ ਅਤੇ ਅਸੀਂ ਉੱਥੇ ਮੌਕੇ ਤੋਂ ਹੀ ਆ ਰਹੇ ਹਾਂ ਹੁਣ।
ਤੇ ਹੁਣ ਇਹ ਸਰ ਚੱਲ ਰਿਹਾ ਤੇ ਆਪਰੇਸ਼ਨ ਜਿਹੜਾ ਕੱਢਣ ਉਹਨਾਂ ਨੂੰ ਲੱਭਣ ਵਾਲਾ?
ਹਾਂਜੀ, ਆਪਰੇਸ਼ਨ ਚੱਲ ਰਿਹਾ।
ਕਾਰਨ ਸਰ ਕੀ ਨਜ਼ਰ ਆਇਆ ਹਾਲੇ ਤੱਕ, ਕੀ ਕੋਈ ਇੰਸੀਡੈਂਟ ਹੋਇਆ ਕਿਵੇਂ?
ਮੈਨੂੰ ਲੱਗਦਾ ਵੀ ਇੱਕ ਤਾਂ ਜਾਂ ਤਾਂ ਉਹਨੇ ਥੋੜ੍ਹੀ ਸਾਈਡ ਲਈ ਅਤੇ ਓਵਰ ਲੋਡਿੰਗ ਜ਼ਿਆਦਾ ਸੀਗੀ, ਜਿਸ ਕਰਕੇ ਉਹ ਟਰਨ ਵਾਪਸ ਨਹੀਂ ਮੁੜ ਪਾਇਆ ਅਤੇ ਸਲਿੱਪ
ਜੀ ਸਰ।
ਤੇ ਜਿਹੜੇ ਸਰ ਘਾਇਲ ਹੋਏ ਆ, ਉਹਨਾਂ ਨੂੰ ਅ, Ludhiana ਦੇ ਸ਼ਿਫਟ ਕੀਤਾ ਗਿਆ ਜਾਂ ਫਿਰ ਹੋਰ ਕਿਤੇ ਬਾਹਰ?
ਕਰ ਗਿਆ ਥੱਲੇ ਨਹਿਰ ਦੇ। ਨਹੀਂ, ਜਿਹੜੇ ਘਾਇਲ ਨੇ ਕਾਫੀ ਤੋਂ ਰਿਕਵਰ ਕਰਕੇ ਆਪਣੇ ਘਰੇ ਜਾ ਚੁੱਕੇ ਨੇ। ਬਾਕੀ ਇੱਥੇ ਡੇਹਲੋਂ ਹਸਪੀਟਲ ਐਡਮਿਟਡ ਨੇ, ਕੁਛ ਅਹਿਮਦਗੜ੍ਹ ਦੇ ਵੀ ਅਸੀਂ ਸਿਵਲ ਹਸਪੀਟਲ ਭੇਜੇ।
ਠੀਕ ਸਰ, ਮੌਤ ਕਿੰਨੇ ਜਣਿਆਂ ਦੀ ਹੋਈ ਹੈ?
ਠੀਕ ਹੈ। ਪੰਜ ਚਾਰ ਪੰਜ।
ਅਜੇ ਚਾਰ ਦੀ ਕਨਫਰਮਡ ਹੈਗੀ ਹੈ ਡਾਕਟਰ ਸਾਹਿਬ ਵੱਲੋਂ ਅਤੇ
ਸਰ, ਇਹਦੇ 'ਚ ਕੋਈ ਜ਼ਿਆਦਾ ਸੀਰੀਅਸ ਵੀ ਹੈ?
ਤੇ ਮਰ ਕੋਈ ਬੱਚੇ ਵੀ ਹੈਗੇ? ਸਰ, ਮਰਨ ਵਾਲੇ ਚ ਕੋਈ
ਚਾਰ
ਦੋ ਬੱਚੇ,
ਬੱਚੇ ਵੀ ਹੈਗੇ?
ਤੱਕ ਯਾਰ ਹਨਾ।
ਦੋ ਬੱਚੇ ਹੈ।
ਤੇ ਸਰ, ਕੋਈ ਜ਼ਿਆਦਾ ਸੀਰੀਅਸ ਵੀ ਹੈਗੇ ਇਹਨਾਂ ਚੋਂ?
ਨਹੀਂ, ਜ਼ਿਆਦਾ ਸੀਰੀਅਸ ਨਹੀਂ ਹੈਗੇ, ਆਊਟ ਆਫ ਡੇਂਜਰ ਹੀ ਹੈ ਜਿਹੜੇ ਇੱਥੇ ਹਸਪੀਟਲ ਦੇ ਵਿੱਚ।
ਠੀਕ ਹੈ ਸਰ, ਠੀਕ ਹੈ।